ਦੇ ਲੇਖੇ ਲਾ ਰਹੇ ਹਨ, ਗੁਰੂ ਮਹਾਰਾਜ ਦੀ ਸੇਵਾ ਨੂੰ ਮੁੱਖ ਰੱਖਦੇ ਹੋਏ ਜੋ ਕਰ ਰਹੇ ਹਨ, ਉਹਨਾਂ ਨੂੰ ਵਾਹਿਗੁਰੂ ਵੱਲੋਂ ਲੱਖ ਲੱਖ ਵਧਾਈ ਹੋਵੇ। ਇਹੋ ਜਿਹੇ ਕਾਰਜ ਹਰ ਰੋਜ਼ ਦਿਨ ਪ੍ਰਤੀ ਹੁੰਦੇ ਰਹਿਣ, ਜੋ ਕਿ ਕੌਮ ਨੂੰ ਤਰੱਕੀ ਦੀਆਂ ਰਾਹਾਂ ਵੱਲ ਲੈ ਕੇ ਜਾਵੇ। ਇੰਨਾ ਕਹਿੰਦੇ ਹੋਏ ਸਭ ਦਾ ਵਾਹਿਗੁਰੂ ਵੱਲੋਂ ਸ਼ੁਕਰਾਨਾ, ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜੇ ਕਾਰਜ ਨੇ ਜੀ, ਜਿਵੇਂ ਕੈਂਪ ਆਪਾਂ ਆਰਗੇਨਾਈਜ਼ ਕੀਤਾ ਜੀ, ਇਹਨਾਂ ਦੀ ਸਮਾਜ 'ਚ ਕਿੰਨੀ ਤੁਸੀਂ ਜ਼ਰੂਰਤ ਸਮਝਦੇ ਹੋ ਅੱਜ ਦੇ ਸਮਾਜ 'ਚ, ਅਗਰ ਆਪਾਂ ਰਿਐਲਿਟੀ ਦੀ ਗੱਲ ਕਰੀਏ?
ਜ਼ਰੂਰਤ ਇਹਦੀ ਜੀ ਮਿੱਠਤ ਨੀਵੀਂ ਨਾਨਕਾ, ਜੋ ਗੁਰਬਾਣੀ ਵਿੱਚ ਲਿਖਿਆ ਜੀ। ਸਭ ਤੋਂ ਪਹਿਲਾਂ ਆਪਾਂ ਨੂੰ ਸੱਚੇ ਪਾਤਸ਼ਾਹ ਕਿਸੇ ਚੀਜ਼ ਦੀ ਘਾਟ ਨਹੀਂ ਰੱਖਦਾ, ਹਰ ਇੱਕ ਚੀਜ਼ ਦੀ ਦਿੰਦਾ, ਪਰ ਗੁਰੂ ਮਹਾਰਾਜ ਨੂੰ ਆਪਣਾ ਪਹਿਲੂ ਰੱਖਣਾ, ਉਸ ਦੀਆਂ ਸੇਵਾਵਾਂ ਜੋ ਭਾਈ ਕਨ੍ਹਈਆ ਜੀ ਤੋਂ ਸਾਨੂੰ ਲੈਣੀ ਚਾਹੀਦੀ ਹੈ ਜੀ। ਤੇ ਬਾਕੀ ਇਤਿਹਾਸ ਸਾਡਾ ਭਰਿਆ ਪਿਆ ਸਿੱਖਿਆ ਨਾਲ, ਤੇ ਥੋੜ੍ਹਾ ਬਹੁਤ ਹਰ ਪਰਿਵਾਰ ਆਪਦੇ ਬੱਚੇ ਨਾਲ 5, 10, 15 ਮਿੰਟ ਜੋ ਵੀ ਆ ਜ਼ਰੂਰ ਬਤੀਤ ਕਰੇ, ਜਿਸ ਨਾਲ ਉਹਨਾਂ ਨੂੰ ਇਸ ਸਿੱਖਿਆ ਪ੍ਰੇਰਿਤ ਕੀਤਾ ਜਾਵੇ, ਜੋ ਕਿ ਦੁਨੀਆ ਵਿੱਚ ਬਹੁਤ ਇਹ ਅੱਜ ਲੱਭੀ ਨਹੀਂ ਮਿਲਦੀ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਜੀ, ਕੈਂਪ ਦੇ ਬਾਰੇ ਚ ਤੁਸੀਂ ਕੀ ਗੱਲਬਾਤ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਇਹ ਕੈਂਪ ਗੁਰਦੁਆਰਾ ਸ਼ਹੀਦਗੜ੍ਹ ਸਾਹਿਬ ਦੇ ਵਿੱਚ ਲੱਗਿਆ ਜੀ, ਮੈਂ ਤਹਿ ਦਿਲੋਂ ਧੰਨਵਾਦ ਸਾਡੇ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਜੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜ਼ਿਲ੍ਹਾ ਪ੍ਰਧਾਨ ਨੇ ਜੀ, ਪੁਲਿਸ ਜ਼ਿਲ੍ਹਾ ਖੰਨਾ ਤੋਂ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜੋ ਇਹਨਾਂ ਨੇ ਭਾਵੇਂ ਕਿ ਸਮੇਂ-ਸਮੇਂ ਤੇ ਆਪਣੇ ਦਸਵੰਧ ਦੇ ਵਿੱਚ ਮਾਇਆ ਖਰਚ ਕਰਕੇ ਇਹੋ ਜਿਹੇ ਉਪਰਾਲੇ ਕਰਦੇ ਰਹਿੰਦੇ ਨੇ। ਇਹ ਇੱਕ ਵਿਲੱਖਣ ਉਪਰਾਲਾ ਕੀਤਾ ਜੋ ਸਿੰਘਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਅੱਜ ਇਹ ਕੈਂਪ ਆਰਗੇਨਾਈਜ਼ ਕੀਤਾ, ਕਿਉਂਕਿ ਇੱਕ ਆਪਣੀ ਪੰਜਾਬੀ ਦੀ ਕਹਾਵਤ ਆ ਵੀ ਅੱਖਾਂ ਗਈਆਂ ਜਹਾਨ ਗਿਆ। ਜੇ ਆਪਣੇ ਕੋਲ ਅੱਖਾਂ ਦੀ ਰੋਸ਼ਨੀ ਹੈ ਤਾਂ ਹੀ ਆਪਾਂ ਨੂੰ ਜਹਾਨ ਸੋਹਣਾ ਲੱਗਦਾ ਹੈ, ਸਾਰਾ ਕੁਝ ਦੇਖਣ ਨੂੰ ਸੋਹਣਾ ਲੱਗਦਾ। ਜੇ ਆਪਣੇ ਕੋਲ ਅੱਖਾਂ ਦੀ ਰੋਸ਼ਨੀ ਹੈ ਤਾਂ ਹੀ ਆਪਾਂ ਪੜ੍ਹ ਲਿਖ ਕੇ ਅੱਗੇ ਆਪਣੇ ਬੱਚੇ, ਆਪਾਂ ਪੜ੍ਹ ਲਿਖ ਕੇ ਅੱਗੇ ਆਪਾਂ ਤਰੱਕੀ ਕਰ ਸਕਦੇ ਹਾਂ, ਆਪਾਂ ਨੂੰ ਗਿਆਨ ਆ ਸਕਦਾ ਹੈ। ਸੋ ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ, ਲਗਭਗ 150 ਦੇ ਕਰੀਬ ਆਪਣੇ ਮਰੀਜ਼ਾਂ ਨੇ ਚੈੱਕਅਪ ਕਰਵਾਇਆ, ਦਵਾਈਆਂ ਵੀ ਫ੍ਰੀ ਦਿੱਤੀਆਂ ਗਈਆਂ, ਐਨਕਾਂ ਦਾ ਵੀ ਉਪਰਾਲਾ ਪ੍ਰਧਾਨ ਜੀਆਂ ਵੱਲੋਂ ਕਿਹਾ ਗਿਆ, ਜਿਨ੍ਹਾਂ ਨੂੰ ਐਨਕਾਂ ਦੀ ਲੋੜ ਹੈ, ਲੋੜਵੰਦ ਨੇ, ਜਿਨ੍ਹਾਂ ਨੂੰ ਕੋਲ ਪੈਸਾ ਨਹੀਂ ਹੈ, ਉਹਨਾਂ ਵਾਸਤੇ ਐਨਕਾਂ ਦਾ ਵੀ ਇਹਨਾਂ ਵੱਲੋਂ ਜੋ ਉਪਰਾਲਾ ਕੀਤਾ ਜਾਵੇਗਾ। ਇੱਕ ਵਾਰ ਮੈਂ ਫੇਰ ਸਮੁੱਚੀ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਹ ਮੈਂਬਰ ਵੀ ਨੇ ਸਾਡੇ, ਸਾਰੀ ਪ੍ਰਬੰਧਕ ਕਮੇਟੀ ਵੱਲੋਂ, ਨਗਰ ਵੱਲੋਂ ਤਹਿ ਦਿਲੋਂ ਇਹਨਾਂ ਧੰਨਵਾਦ ਕਰਦਾ ਪ੍ਰਧਾਨ ਜੀਆਂ ਦਾ, ਜੋ ਇਹਨਾਂ ਨੇ ਉਪਰਾਲਾ ਕੀਤਾ। ਅੱਗੇ ਵਾਸਤੇ ਵੀ ਅਸੀਂ ਆਸ ਰੱਖਦੇ ਹਾਂ, ਜਦੋਂ ਵੀ ਸਾਨੂੰ ਇਹ ਕੋਈ ਵੀ ਹੁਕਮ ਕਰਨਗੇ, ਨਾਲ ਲੈ ਕੇ ਚੱਲਣਗੇ। ਅੱਗੇ ਵਾਸਤੇ ਵੀ ਅਸੀਂ ਐਸੇ ਸਮਾਗਮ, ਐਸੇ ਕੈਂਪ ਉਲੀਕਦੇ ਰਹਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੈਂਪ ਦੇ ਬਾਰੇ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕੈਂਪ